ਪਿਆਰੇ ਵਿਦਿਆਰਥੀਓ, ਸਤਿ ਸ਼੍ਰੀ ਅਕਾਲ। ਅੱਜ ਅਸੀਂ ਲਾਜ਼ਮੀ ਪੰਜਾਬੀ ਦੀ ਪਾਠ ਪੁਸਤਕ, ਜਿਹੜੀ ਕਿ ਜਮਾਤ ਬਾਰ੍ਹਵੀਂ ਦੇ ਲਈ ਹੈ, ਉਹਦੇ ਵਿੱਚ ਪੰਜਾਬ ਦੇ ਰਸਮ ਰਿਵਾਜ ਜਿਹੜਾ ਲੇਖ ਹੈ ਜਾਂ ਪਾਠ ਕਹਿ ਲਓ, ਉਹਦਾ ਸੰਖੇਪ ਸਾਰ ਇਸ ਵੀਡੀਓ ਦੇ ਵਿੱਚ ਕਰਾਂਗੇ। ਰਸਮ ਰਿਵਾਜ, ਰਹੁ ਰੀਤਾਂ ਅਤੇ ਸੰਸਕਾਰ, ਇਹ ਜਿਹੜੇ ਭਾਈਚਾਰਕ ਜੀਵ ਨੇ, ਮੀਨਸ ਅਸੀਂ ਜਿਹੜੇ ਮਨੁੱਖ ਹਾਂ, ਸਾਡੀਆਂ ਸੱਧਰਾਂ ਤੇ ਸਾਡੇ ਜਜ਼ਬਿਆਂ ਦੀ ਤਰਜਮਾਨੀ ਕਰਦੇ ਹਨ। ਤਰਜਮਾਨੀ ਮਤਲਬ ਉਹਨਾਂ ਨੂੰ ਬਿਆਨ ਕਰਦੇ ਹਨ। ਜਨਮ, ਵਿਆਹ ਅਤੇ ਮੌਤ ਸਮੇਂ ਇਹਨਾਂ ਦਾ ਅਸਲੀ ਰੂਪ ਦੇਖਿਆ ਜਾਂਦਾ ਹੈ। ਹੁਣ ਦੇਖੋ, ਇਹ ਤੁਸੀਂ ਕਿਤਾਬ ਦੇ ਵਿੱਚ ਪੜ੍ਹ ਰਹੇ ਹੋ। ਹੁਣ ਇਹੀ ਗੱਲਾਂ ਜੇ ਤੁਸੀਂ ਕਿਸੇ ਬੱਚੇ ਦਾ ਜਨਮ ਹੋਇਆ ਉੱਥੇ ਦੇਖੋਗੇ, ਕਿਸੇ ਦੇ ਵਿਆਹ ਜਾ ਰਹੇ ਹੋ ਜਾਂ ਕਿਸੇ ਦੀ ਮੌਤ ਹੋਈ ਹੈ, ਤਾਂ ਉੱਥੇ ਇਹਨਾਂ ਨੂੰ ਅਸਲ ਰੂਪ ਦੇ ਵਿੱਚ ਦੇਖੋਗੇ। ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ ਜਨਮ ਸਮੇਂ ਦੇ ਰਸਮ ਰਿਵਾਜ। ਪ੍ਰੇਤ ਰੂਹਾਂ ਤੋਂ ਬਚਣ ਲਈ ਗਰਭ ਤੋਂ ਤੀਜੇ, ਪੰਜਵੇਂ ਜਾਂ ਸੱਤਵੇਂ ਮਹੀਨੇ ਔਰਤ ਦੇ ਪੱਲੇ ਅਨਾਜ ਪਾਇਆ ਜਾਂਦਾ ਹੈ। ਅਨਾਜ ਜਿਹੜਾ ਕਿ ਅਸੀਂ ਖਾਂਦੇ ਹਾਂ, ਜਿਵੇਂ ਕਿ ਕਣਕ, ਚਾਵਲ, ਜੌਂ, ਛੋਲੇ, ਦਾਲਾਂ ਵਗੈਰਾ, ਜਾਂ ਉਸਦੇ ਪੱਲੇ ਦੇ ਨਾਲ ਬੰਨ੍ਹਿਆ ਜਾਂਦਾ ਹੈ। ਬੱਚਾ ਪੈਦਾ ਹੋਣ ਤੇ ਬੱਚਾ ਤੇ ਜੱਚਾ, ਬੱਚਾ ਜਿਹੜਾ ਛੋਟਾ ਬੱਚਾ ਪੈਦਾ ਹੋਇਆ ਤੇ ਜੱਚਾ ਉਸ ਬੱਚੇ ਦੀ ਮਾਂ, ਉਹਨਾਂ ਨੂੰ ਧੂਫ ਦਿੱਤੀ ਜਾਂਦੀ ਹੈ ਜਾਂ ਦੀਵਾ ਜਗਾ ਕੇ ਰੱਖਿਆ ਜਾਂਦਾ ਸੀ, ਜਿਹੜਾ ਕਿ ਲਗਾਤਾਰ ਦਸ ਦਿਨ ਜਗਦਾ ਰਹਿੰਦਾ ਸੀ। ਤੇ ਜਦੋਂ ਬੱਚੇ ਦਾ ਜਨਮ ਹੋ ਜਾਂਦਾ ਸੀ, ਉਸ ਤੋਂ ਬਾਅਦ ਉਹਨੂੰ ਗੁੜ੍ਹਤੀ ਦੇਣ ਦੀ ਜਿਹੜੀ ਮਹੱਤਵਪੂਰਨ ਰਸਮ ਹੈ ਉਹ ਕੀਤੀ ਜਾਂਦੀ ਹੈ। ਤੇ ਇਹ ਖਿਆਲ ਕੀਤਾ ਜਾਂਦਾ ਹੈ ਜਾਂ ਇਹ ਕਿਹਾ ਜਾਂਦਾ ਹੈ ਕਿ ਗੁੜ੍ਹਤੀ ਦੇਣ ਵਾਲੇ ਦੇ ਸੁਭਾਅ ਦਾ ਬੱਚੇ ਉੱਤੇ ਬਹੁਤ ਅਸਰ ਹੁੰਦਾ ਹੈ। ਮੀਨਜ਼ ਜਿਹੜਾ ਵਿਅਕਤੀ ਉਸ ਬੱਚੇ ਨੂੰ ਗੁੜ੍ਹਤੀ ਦਿੰਦਾ ਹੈ, ਬੱਚੇ ਦਾ ਸੁਭਾਅ ਉਹਦੇ ਤੇ ਹੀ ਜਾਂਦਾ ਹੈ। ਹੁਣ ਗੁੜ੍ਹਤੀ ਕੀ ਹੁੰਦੀ ਹੈ? ਸ਼ਹਿਦ ਜਾਂ ਜਿਹੜਾ ਗੁੜ ਹੈ ਉਹ ਥੋੜ੍ਹਾ ਜਿਹਾ ਬੱਚੇ ਨੂੰ ਚਟਾ ਦਿੱਤਾ ਜਾਂਦਾ, ਉਹਨੂੰ ਅਸੀਂ ਕਹਿੰਦੇ ਹਾਂ ਗੁੜ੍ਹਤੀ ਦੇਣਾ। ਜਨਮ ਤੋਂ ਪੰਜ ਦਿਨ ਪਿੱਛੋਂ ਪੰਜਵੀਂ ਨਹਾਉਣ ਦੀ ਰਸਮ ਕੀਤੀ ਜਾਂਦੀ ਹੈ। ਛੇਵੇਂ ਦਿਨ ਚੌਂਕ ਪੂਰਨ ਤੋਂ ਬਾਅਦ, ਮੀਨਜ਼ ਚੌਂਕਾ ਜਿੱਥੇ ਰੋਟੀ ਬਣਦੀ ਹੈ, ਉੱਥੇ ਮਾਂ ਨੂੰ ਰੋਟੀ ਖਵਾਈ ਜਾਂਦੀ ਹੈ, ਜਿਸ ਨੂੰ ਛਟੀ ਕਹਿੰਦੇ ਹਨ। ਤੇ ਤੇਰ੍ਹਵੇਂ ਦਿਨ ਬਾਹਰ ਵਧਾਉਣ ਦੀ ਰਸਮ ਹੁੰਦੀ ਹੈ। ਬਾਹਰ ਵਧਾਉਣਾ ਮੀਨਜ਼ ਉਸ ਕਮਰੇ ਤੋਂ ਬਾਹਰ ਲੈ ਕੇ ਆਉਣਾ। ਜੇਕਰ ਮੁੰਡਾ ਪੈਦਾ ਹੋਇਆ ਹੋਵੇ ਤਾਂ ਸਾਰੇ ਜਿਹੜੇ ਲਾਗੀ ਨੇ ਉਹ ਤੋਹਫੇ ਤੇ ਵਧਾਈਆਂ ਦੇਣ ਆਉਂਦੇ ਨੇ। ਲਾਗੀ ਹੁੰਦੇ ਨੇ ਜਿਵੇਂ ਝਿਉਰ ਹੋ ਗਏ, ਨਾਈ, ਮੀਨਜ਼ ਜਿਹੜੇ ਘਰਾਂ ਦੇ ਵਿੱਚ ਕੰਮ ਕਰਨ ਆਉਂਦੇ ਨੇ, ਉਹ ਵਧਾਈਆਂ ਦੇਣ ਆਉਂਦੇ ਨੇ। ਤੇ ਸ਼ਾਮ ਵੇਲੇ ਬੱਚੇ ਦੀ ਮਾਂ ਹੱਥ ਵਿੱਚ ਪਾਣੀ ਦੀ ਗੜਬੀ ਲੈ ਕੇ ਜਣੇਪੇ ਪਿੱਛੋਂ, ਮੀਨਜ਼ ਬੱਚਾ ਪੈਦਾ ਹੋਣ ਪਿੱਛੋਂ ਪਹਿਲੀ ਵਾਰ ਬਾਹਰ ਜਾਂਦੀ ਹੈ। ਹਿੰਦੂ ਪਰਿਵਾਰਾਂ ਦੇ ਵਿੱਚ ਤੀਜੇ ਤੋਂ ਪੰਜਵੇਂ ਸਾਲ ਵਿੱਚ ਬੱਚੇ ਦਾ ਜਿਹੜਾ ਮੁੰਡਨ ਸੰਸਕਾਰ ਹੈ ਉਹ ਕੀਤਾ ਜਾਂਦਾ ਹੈ ਤੇ ਮੁੰਡਨ ਤੋਂ ਪਿੱਛੋਂ ਉਹਨਾਂ ਨੂੰ ਜਨੇਊ ਪਹਿਨਾਇਆ ਜਾਂਦਾ ਹੈ।
ਪੰਜਾਬ ਦੇ ਹਿੰਦੂਆਂ ਵੱਲੋਂ ਆਮ ਤੌਰ ਤੇ ਹੋਰ ਕੋਈ ਜਿਹੜਾ ਵਿਸ਼ੇਸ਼ ਸੰਸਕਾਰ ਹੈ ਉਹ ਨਹੀਂ ਕੀਤਾ ਜਾਂਦਾ, ਸਿਰਫ ਜਨੇਊ ਵਾਲਾ ਹੀ ਕੀਤਾ ਜਾਂਦਾ ਹੈ। ਸਿੱਖਾਂ ਵਿੱਚ ਜਨੇਊ ਦੀ ਥਾਂ ਅੰਮ੍ਰਿਤ ਛਕਣ ਦੀ ਪਰੰਪਰਾ ਹੈ, ਮੀਨਸ ਕਿ ਰਿਵਾਜ ਹੈ, ਰੀਤ ਹੈ। ਮੁਸਲਮਾਨ ਇਸ ਦੀ ਥਾਂ ਸੁੰਨਤ ਦੀ ਜਿਹੜੀ ਰਸਮ ਹੈ ਉਹ ਕਰਦੇ ਹਨ। ਹੁਣ ਅਸੀਂ ਗੱਲ ਕਰਾਂਗੇ ਵਿਆਹ ਨਾਲ ਸੰਬੰਧਿਤ ਰਸਮ ਰਿਵਾਜ। ਮੁੰਡੇ ਕੁੜੀ ਦੇ ਜਵਾਨ ਹੋਣ ਤੇ ਵਿਆਹ ਦੀਆਂ ਜਿਹੜੀ ਰਸਮਾਂ ਨੇ ਉਹ ਸ਼ੁਰੂ ਹੋ ਜਾਂਦੀਆਂ ਨੇ ਤੇ ਸਭ ਤੋਂ ਪਹਿਲਾਂ ਰੋਕੇ ਜਾਂ ਠਾਕੇ ਦੀ ਰਸਮ ਹੁੰਦੀ ਹੈ। ਮੀਨਸ ਜਿਹਨੂੰ ਅਸੀਂ ਕਹਿੰਦੇ ਹਾਂ ਕਿ ਜਦੋਂ ਲੜਕੀ ਦੇ ਲਈ ਲੜਕਾ ਜਾਂ ਲੜਕੇ ਦੇ ਲਈ ਕਿਸੇ ਲੜਕੀ ਨੂੰ ਦੇਖ ਲਿਆ ਜਾਂਦਾ, ਉਸ ਤੋਂ ਬਾਅਦ ਰੋਕ ਕੀਤੀ ਜਾਂਦੀ ਹੈ, ਮਤਲਬ ਕਿ ਗੱਲ ਪੱਕੀ ਕਰ ਦਿੱਤੀ ਜਾਂਦੀ ਹੈ। ਠਾਕੇ ਤੋਂ ਬਾਅਦ ਜਿਹੜੀ ਕੁਣਬਾਈ ਹੈ, ਉਹਨੂੰ ਮੰਗਣੀ ਜਾਂ ਸਗਾਈ ਜਿਹਨੂੰ ਆਪਾਂ ਅੰਗੇਜਮੈਂਟ ਕਹਿੰਦੇ ਹਾਂ, ਉਹ ਹੁੰਦੀ ਹੈ ਤੇ ਮੰਗਣੀ ਤੋਂ ਬਾਅਦ ਸਾਹਾ ਕਢਵਾਇਆ ਜਾਂਦਾ ਹੈ। ਸਾਹਾ ਮਤਲਬ ਵਿਆਹ ਦਾ ਦਿਨ ਕਢਵਾਇਆ ਜਾਂਦਾ ਹੈ ਤੇ ਕੁੜੀ ਵਾਲੇ ਨਾਈ, ਪੰਡਤ ਜਾਂ ਵਿਚੋਲੇ ਦੇ ਹੱਥ ਸਾਹੇ ਦੀ ਚਿੱਠੀ ਮੁੰਡੇ ਵਾਲਿਆਂ ਨੂੰ ਭੇਜਦੇ ਹਨ, ਜਿਸ ਤੋਂ ਬਾਅਦ ਦੋਹਾਂ ਘਰਾਂ ਦੇ ਵਿੱਚ ਜਿਹੜੀਆਂ ਵਿਆਹ ਦੀਆਂ ਤਿਆਰੀਆਂ ਨੇ ਉਹ ਸ਼ੁਰੂ ਹੋ ਜਾਂਦੀਆਂ ਨੇ ਤੇ ਵਿਆਹ ਤੋਂ ਸੱਤ ਜਾਂ ਨੌ ਦਿਨ ਪਹਿਲਾਂ ਕੜਾਹੀ ਚੜਾਈ ਜਾਂਦੀ ਹੈ। ਕੜਾਹੀ ਚੜਾਉਣ ਦਾ ਮਤਲਬ ਕਿ ਘਰੇ ਜਿਹੜੀ ਮਠਾਈ ਵਗੈਰਾ ਉਹ ਬਣਨੀ ਸ਼ੁਰੂ ਹੋ ਜਾਂਦੀ ਹੈ। ਵਿਹਾਂਦੜ ਦੀ ਮਾਂ ਮੀਨਸ ਜਿਹੜੇ ਮੁੰਡੇ ਜਾਂ ਕੁੜੀ ਦਾ ਵਿਆਹ ਹੁੰਦਾ, ਉਹਦੀ ਮਾਂ ਨੂੰ ਕੀ ਕਿਹਾ, ਉਹਨਾਂ ਮੁੰਡਿਆਂ ਨੂੰ ਕੀ ਕਿਹਾ ਜਾਂਦਾ? ਵਿਹਾਂਦੜ। ਕੁੜੀ ਹੈ ਭਾਵੇਂ ਮੁੰਡਾ, ਉਹ ਵਿਹਾਂਦੜ। ਉਹਨਾਂ ਦੀ ਜਿਹੜੀ ਮਾਂ ਹੈ ਉਹ ਆਪਣੇ ਪੇਕਿਆਂ ਨੂੰ ਗੁਲਗੁਲੇ ਲੈ ਕੇ ਜਾਂਦੀ ਹੈ ਅਤੇ ਵਿਆਹ ਦਾ ਦਿਨ ਦੱਸ ਆਉਂਦੀ ਹੈ, ਮਤਲਬ ਕਿ ਉਹ ਭੇਲੀ ਲੈ ਕੇ ਜਾਂਦੀ ਹੈ ਤੇ ਉੱਥੇ ਵਿਆਹ ਦਾ ਜਿਹੜਾ ਦਿਨ ਆ ਉਹ ਦੱਸ ਆਉਂਦੀ ਹੈ। ਜਿਵੇਂ ਅੱਜ ਕੱਲ੍ਹ ਗੁਲਗੁਲੇ ਨਹੀਂ ਭੇਜੇ ਜਾਂਦੇ, ਅੱਜ ਕੱਲ੍ਹ ਮਿਠਾਈ ਵਗੈਰਾ ਲੈ ਕੇ ਜਾਂਦੇ ਨੇ। ਵਿਆਹ ਤੋਂ ਪਹਿਲਾਂ ਵਟਣੇ ਜਾਂ ਮਾਈਏ ਦੀ ਰਸਮ ਹੁੰਦੀ ਹੈ ਤੇ ਵਿਆਹ ਤੋਂ ਇੱਕ ਦਿਨ ਪਹਿਲਾਂ ਰਿਸ਼ਤੇਦਾਰ ਪਹੁੰਚਣੇ ਸ਼ੁਰੂ ਹੋ ਜਾਂਦੇ ਹਨ। ਸਭ ਤੋਂ ਵੱਧ ਜਿਹੜਾ ਮੇਲ ਆ ਉਹ ਨਾਨਕਿਆਂ ਦਾ ਹੁੰਦਾ ਹੈ। ਦੂਜੇ ਦਿਨ ਮੁੰਡੇ ਨੂੰ ਨਹਾ ਕੇ ਮਾਮੇ ਦੇ ਲਿਆਂਦੇ ਕੱਪੜੇ ਪਹਿਨਾਏ ਜਾਂਦੇ ਹਨ, ਮੀਨਜ਼ ਜਿਹੜੇ ਨਾਨਕਿਆਂ ਵੱਲੋਂ ਮਾਮਾ ਕੱਪੜੇ ਲੈ ਕੇ ਆਉਂਦਾ। ਇਸ ਪਿੱਛੋਂ ਮੁੰਡੇ ਦੇ ਸਿਹਰਾ ਬੰਨ੍ਹਿਆ ਜਾਂਦਾ ਹੈ, ਸਿਹਰਾ ਮੁੰਡੇ ਦੀ ਭੈਣ ਵੱਲੋਂ ਬੰਨ੍ਹਿਆ ਜਾਂਦਾ ਹੈ ਤੇ ਮੁੰਡੇ ਦੇ ਘੋੜੀ ਚੜ੍ਹਨ ਤੋਂ ਪਹਿਲਾਂ ਉਸਦੀ ਭਰਜਾਈ ਉਸਦੇ ਸੁਰਮਾ ਪਾਉਂਦੀ ਹੈ। ਮੁੰਡੇ ਦੀ ਜਿਹੜੀ ਭੈਣ ਉਹ ਵਾਗ ਫੜਦੀ ਹੈ, ਮੀਨਜ਼ ਜਿਹੜੀ ਘੋੜੀ ਤੇ ਮੁੰਡੇ ਨੂੰ ਚੜ੍ਹਾਇਆ ਜਾਂਦਾ ਤੇ ਉਹਦੀ ਵਾਗ ਉਹਦੀ ਭੈਣ ਫੜਦੀ ਹੈ। ਜੰਝ ਦੇ ਕੁੜੀ ਵਾਲਿਆਂ ਦੇ ਪਹੁੰਚਣ ਤੇ ਮਿਲਣੀ ਦੀ ਰਸਮ ਹੁੰਦੀ ਹੈ। ਜਦੋਂ ਜਿਹੜੀ ਬਰਾਤ ਹੈ, ਜੰਝ ਹੈ, ਉਹ ਪਹੁੰਚ ਜਾਂਦੀ ਹੈ ਕੁੜੀ ਵਾਲਿਆਂ ਦੇ ਕੋਲ ਤਾਂ ਮਿਲਣੀ ਹੁੰਦੀ ਹੈ ਦੋਵਾਂ ਪਰਿਵਾਰਾਂ ਦੇ ਵਿੱਚ। ਵਿਆਹ ਵਿੱਚ ਫੇਰਿਆਂ ਦੀ ਰਸਮ ਬਹੁਤ ਮਹੱਤਵ ਰੱਖਦੀ ਹੈ ਕਿਉਂਕਿ ਇਸ ਤੋਂ ਬਿਨਾਂ ਵਿਆਹ ਪੂਰਾ ਨਹੀਂ ਹੁੰਦਾ। ਸਿੱਖ ਭਾਈਚਾਰੇ ਦੇ ਵਿੱਚ ਆਨੰਦ ਕਾਰਜ ਦੀ ਜਿਹੜੀ ਰੀਤ ਹੈ ਤੇ ਫੇਰਿਆਂ ਤੋਂ ਬਾਅਦ ਬਰੀ ਤੇ ਦਾਜ ਦਿਖਾਇਆ ਜਾਂਦਾ ਹੈ, ਫਿਰ ਡੋਲੀ ਤੁਰਦੀ ਹੈ ਤੇ ਜਿਹੜੀ ਜੰਝ ਹੈ, ਬਰਾਤ ਹੈ, ਉਹ ਵਿਦਾ ਕਰ ਦਿੱਤੀ ਜਾਂਦੀ ਹੈ।
ਲਾੜੇ ਦੇ ਘਰ ਪਹੁੰਚਣ ਤੇ ਉਸ ਦੀ ਮਾਂ ਪਾਣੀ ਵਾਰਨ ਦੀ ਰਸਮ ਕਰਦੀ ਹੈ ਤੇ ਅਗਲੇ ਦਿਨ ਸਵੇਰੇ ਲਾੜਾ ਅਤੇ ਵਹੁਟੀ ਪਿੱਤਰਾਂ ਦੀ ਪੂਜਾ ਲਈ ਜਾਂਦੇ ਹਨ। ਮਤਲਬ ਕਿ ਜਿੱਥੇ ਉਹ ਕੋਈ ਵੀ ਪੂਜਾ ਕਰਦੇ ਨੇ ਆਪਣੇ ਵੱਡ ਵਡੇਰਿਆਂ ਦੀ, ਉੱਥੇ ਮੱਥਾ ਟੇਕਣ ਦੇ ਲਈ ਜਾਂਦੇ ਨੇ। ਕਈ ਥਾਵਾਂ ਤੇ ਛਟੀ ਖੇਡਣ ਦੀ ਰਸਮ ਵੀ ਹੁੰਦੀ ਹੈ ਤੇ ਸ਼ਾਮ ਨੂੰ ਕੰਗਣਾ ਵੀ ਖੇਡਿਆ ਜਾਂਦਾ ਹੈ। ਕੰਗਣਾ ਹੁੰਦਾ ਇੱਕ ਪ੍ਰਾਂਤ ਦੇ ਵਿੱਚ ਜਿਹੜੀ ਕੱਚੀ ਲੱਸੀ ਹੈ ਉਹ ਪਾ ਲਈ ਜਾਂਦੀ ਹੈ, ਦੁੱਧ ਦੇ ਵਿੱਚ ਪਾਣੀ ਪਾ ਲਿਆ ਜਾਂਦਾ ਹੈ, ਉਹਦੇ ਵਿੱਚ ਖੱਬਲ ਦੀ ਜਿਹੜੀ ਦੁੱਬ ਹੁੰਦੀ ਹੈ ਉਹ ਰੱਖ ਲਈ ਜਾਂਦੀ ਹੈ, ਖੰਮਣੀਆਂ ਰੱਖ ਲਈਆਂ ਜਾਂਦੀਆਂ ਨੇ ਤੇ ਉਹਦੇ ਵਿੱਚ ਕੋਈ ਸੋਨੇ ਦੀ ਚੀਜ਼, ਕੋਈ ਵੀ ਛਾਂਪ ਵਗੈਰਾ ਰੱਖ ਲਈ ਜਾਂਦੀ ਹੈ ਤੇ ਜਿਹੜਾ ਉਹਨੂੰ ਚੱਕ ਲੈਂਦਾ, ਮਤਲਬ ਕਿ ਉਹ ਜਿੱਤ ਜਾਂਦਾ ਇਹ ਕਹਿ ਲਓ। ਅੱਗੇ ਹੈ ਮੌਤ ਸਮੇਂ ਦੇ ਰਸਮ ਰਿਵਾਜ। ਜਿਉਂ ਹੀ ਜੀਵ ਪ੍ਰਾਣ ਤਿਆਗਦਾ ਹੈ, ਮਤਲਬ ਜਿਉਂ ਹੀ ਕਿਸੇ ਵੀ ਮਨੁੱਖ ਦੀ ਜਿਹੜੀ ਮੌਤ ਹੈ ਉਹ ਹੋ ਜਾਂਦੀ ਹੈ, ਤਾਂ ਘ ਜਿਹੜੀਆਂ ਔਰਤਾਂ ਨੇ ਘਰ ਦੇ ਵਿੱਚ ਵੈਣ ਪਾਉਣ ਲੱਗ ਜਾਂਦੀਆਂ ਹਨ। ਵੈਣ ਪਾਉਣ ਦਾ ਮਤਲਬ ਹੁੰਦਾ ਹੈ ਰੋਣ ਲੱਗ ਜਾਣਾ। ਉੱਚੀ ਉੱਚੀ ਰੋਂਦੀਆਂ ਨੇ ਤੇ ਉਹਨੂੰ ਕੁਛ ਨਾ ਕੁਛ ਕਹਿੰਦੀਆਂ ਨੇ ਕਿ ਕਿਉਂ ਚਲਾ ਗਿਆ ਜਾਂ ਕਿਉਂ ਮਰ ਗਿਆ। ਅਤੇ ਮਰਦ ਬਾਹਰ ਫੂੜੀ ਵਿਛਾ ਕੇ ਬੈਠ ਜਾਂਦੇ ਹਨ। ਫੂੜੀ ਹੁੰਦਾ ਕੋਈ ਜਿਹੜਾ ਕੱਪੜਾ ਉਹ ਵਿਛਾ ਲਿਆ ਜਾਂਦਾ ਤੇ ਉਹਦੇ ਉੱਪਰ ਬੈਠ ਕੇ ਅਫਸੋਸ ਕਰਦੇ ਨੇ। ਸੰਸਕਾਰ ਤੋਂ ਪਹਿਲਾਂ ਮ੍ਰਿਤਕ ਨੂੰ ਇਸ਼ਨਾਨ ਕਰਾਇਆ ਜਾਂਦਾ ਹੈ, ਮੀਨਜ਼ ਨਵ੍ਹਾਇਆ ਜਾਂਦਾ ਉਹਨੂੰ। ਜੇਕਰ ਮਰਨ ਵਾਲੀ ਸੁਹਾਗਣ ਹੋਵੇ, ਮੀਨਜ਼ ਜਿਹੜੀ ਔਰਤ ਮਰੀ ਹੈ ਕੋਈ ਵੀ, ਜੇਕਰ ਉਹ ਸੁਹਾਗਣ ਹੈ ਤਾਂ ਉਹਦੀ ਦੇਹ ਦਾ ਹਾਰ ਸ਼ਿੰਗਾਰ ਵੀ ਕੀਤਾ ਜਾਂਦਾ ਹੈ। ਸੁਹਾਗਣ ਮਤਲਬ ਜਿਹਦੇ ਘਰ ਵਾਲਾ ਜਿਉਂਦਾ ਹੋਵੇ। ਘਰ ਤੋਂ ਸਿਵਿਆਂ ਤੱਕ ਮ੍ਰਿਤਕ ਦੇ ਨੇੜੇ ਦੇ ਰਿਸ਼ਤੇਦਾਰ ਅਰਥੀ ਨੂੰ ਮੋਢਿਆਂ ਤੇ ਚੁੱਕ ਕੇ ਲੈ ਕੇ ਜਾਂਦੇ ਹਨ। ਚਿਖਾ ਦੀਆਂ ਲੱਕੜਾਂ ਚਿਣ ਕੇ ਮ੍ਰਿਤਕ ਦੀ ਦੇਹ ਉਹਦੇ ਤੇ ਲਿਟਾ ਦਿੱਤੀ ਜਾਂਦੀ ਹੈ ਤੇ ਉਹਦਾ ਜਿਹੜਾ ਵੱਡਾ ਪੁੱਤਰ ਹੈ ਉਹ ਚਿਖਾ ਨੂੰ ਅਗਨੀ ਦਿੰਦਾ ਹੈ। ਜਦ ਚਿਖਾ ਜਲ ਕੇ ਮੁਰਦੇ ਦੀ ਖੋਪਰੀ ਦਿਖਾਈ ਦੇਣ ਲੱਗ ਪਵੇ ਤਾਂ ਕੋਈ ਆਦਮੀ ਅਰਥੀ ਦਾ ਡੰਡਾ ਕੱਢ ਕੇ, ਮੀਨਜ਼ ਉੱਥੋਂ ਜਿਹੜੀ ਲੱਕੜ ਦਾ ਡੰਡਾ ਹੁੰਦਾ ਅਰਥੀ ਦੇ ਵਿੱਚੋਂ ਕੱਢ ਕੇ ਖੋਪਰੀ ਠਕੋਰਦਾ ਹੈ, ਜਿਸ ਨੂੰ ਕਪਾਲ ਕਿਰਿਆ ਕਹਿੰਦੇ ਹਨ। ਮੌਤ ਤੋਂ ਤੀਸਰੇ ਦਿਨ ਮ੍ਰਿਤਕ ਦੇ ਜਿਹੜੇ ਫੁੱਲ ਨੇ ਉਹ ਚੁਗੇ ਜਾਂਦੇ ਹਨ। ਇਹ ਹਰਿਦੁਆਰ ਜਾਂ ਕੀਰਤਪੁਰ ਸਾਹਿਬ ਜਲ ਪ੍ਰਵਾਹ ਕੀਤੇ ਜਾਂਦੇ ਹਨ। ਕਿਰਿਆ ਜਾਂ ਪਗੜੀ ਦੀ ਰਸਮ ਤੇ ਵੱਡਾ ਪੁੱਤਰ ਸਹੁਰਿਆਂ ਵੱਲੋਂ ਆਈ ਪੱਗ ਬੰਨ੍ਹਦਾ ਹੈ ਅਤੇ ਆਪਣੇ ਪਿਤਾ ਦਾ ਵਾਰਸ ਬਣ ਜਾਂਦਾ ਹੈ। ਜਿਹੜੇ ਮੁਸਲਮਾਨ ਲੋਕ ਨੇ ਉਹ ਮ੍ਰਿਤਕ ਦੀ ਦੇਹ ਨੂੰ ਦਫਨਾਉਂਦੇ ਹਨ। ਇਸ ਤਰ੍ਹਾਂ ਜੀਵਨ ਦੇ ਆਰੰਭ ਤੋਂ ਲੈ ਕੇ, ਮੀਨਜ਼ ਜਦ ਤੋਂ ਜੀਵਨ ਸ਼ੁਰੂ ਹੁੰਦਾ ਉਸ ਤੋਂ ਬਾਅਦ ਅੰਤ ਤੱਕ ਵੱਖ-ਵੱਖ ਜਿਹੜੀਆਂ ਰਸਮਾਂ ਨੇ ਉਹ ਕੀਤੀਆਂ ਜਾਂਦੀਆਂ ਨੇ। ਪਿਆਰੇ ਵਿਦਿਆਰਥੀਓ, ਇਸ ਵੀਡੀਓ ਦੇ ਵਿੱਚ ਇੰਨਾ ਹੀ। ਧੰਨਵਾਦ।